ਜੀ ਆਪਣਾ ਪਿੰਡਾ ਮਸਕਾਨ ਜੀ ਪਿੰਡ ਕਿਹੜਾ ਪਿੰਡ ਪੱਖੋ ਵਿਟਾਲੀ ਸਾਹਿਬ ਹੁਣ ਇੱਕ ਜਬਰਦਸਤ ਹੋਇਆ ਇਹ ਆਂਡੇ ਸੀ ਕੋਰੀਡੋਰ ਵੱਲੋਂ ਇਹਨਾਂ ਨੂੰ ਪਤਾ ਇਹਨਾਂ ਨੇ ਕੁਛ ਖਾਦਾ ਅਜ ਨਹੀਂ ਖਾਦਾ ਇਹਨਾਂ ਨੇ ਬ੍ਰੇਕ ਬੇਕਾ ਇਹਨਾਂ ਕੋ ਲੱਗ ਨਹੀਂ ਰਹੀਆਂ ਇਹਨਾਂ ਨੇ ਇੱਥੇ ਲਿਆ ਖਲਾਰੀ ਇਹਨਾਂ ਖਲੋਤੀ ਨਹੀਂ ਇਹਨਾਂ ਨੇ ਮੜ ਕੇ ਸਾਈਡ ਮਾਰੀ ਇਹਨਾਂ ਨੇ ਮੜ ਕੇ ਗੱਡੀ ਵੀ ਮੋੜੀ ਇਹਨਾਂ ਕੋ ਨਹੀਂ ਮੁੜੀ ਇਹਨਾਂ ਨੇ ਗੱਡੀ ਟਪਾਉਣ ਦੀ ਕੋਸ਼ਿਸ਼ ਕੀਤੀ ਇਹਨਾਂ ਕੋ ਗੱਡੀ ਤਾਂ ਵਾਹੀ ਘਟਾ ਵਿੱਚ ਨਿਕਲੀ ਨਹੀਂ ਨਾ ਫੇਰ ਗੱਡੀ ਕੀਤੀ ਤੇ ਉਹ ਪਲਟ ਗਈ ਫਿਰ ਉਹ ਥੰਬੇ ਨਾਲ ਵੱਜੇ ਤੇ ਭਾਜੀ ਤੇ ਫਿਰ ਉਹਨਾਂ ਕੋ ਗੱਡੀ ਉਹ ਥੰਬਾ ਇਹਨਾਂ ਦੀ ਗੱਡੀ ਤੇ ਡੇਗ ਗਿਆ ਤੇ ਉਹ ਦੇ ਨਾਲ ਪਲਟ ਗਈ ਇੱਕ ਭਾਈ ਜਿਹੜੇ ਇੱਧਰ ਬੈਠੇ ਪਰ ਇੱਧਰਲੀ ਸਾਈਡ ਤੇ ਉਹ ਤੇ ਬਚ ਗਏ ਉਹਨਾਂ ਕੋ ਹੋਲੀ ਹੋਲੀ ਨਿਕਲ ਗਏ ਉਹਨਾਂ ਸਿਰ ਪਾਟਾ ਥੋੜਾ ਜਿਹਾ ਉਹਨਾਂ ਕੋ ਗੱਡੀ ਵਿੱਚੇ ਸਵਾਰ ਸੀਗੇ ਇਹ ਦੋ ਜਣੇ ਸੀ ਇਹ ਗੱਡੀ ਕਿੱਧਰੋਂ ਆ ਰਹੀ ਸੀ ਇਹ ਗੱਡੀ ਐਸਾਈਡੋਂ ਆ ਰਹੀ ਆ ਕੋਰੀਡੋਰ ਵੱਲੋਂ ਹਾਂਜੀ ਇੱਧਰ ਆਂਦੀ ਸੀ ਇੱਥੇ ਆਣ ਕੇ ਹੋਇਆ ਇਦਾਂ ਤੇ ਤੁਸੀਂ ਹਾਂਜੀ ਮੈਂ ਮੈਂ ਆਵਾਜ਼ ਮਾਰੀ ਕਿਸੇ ਨੇ ਸੁਣੀ ਨਹੀਂ ਪਤ ਕੋਈ ਖਲੌਨੀ ਸਿੜਿਆ ਫਿਰ ਉੱਥੇ ਅੰਕਲ ਖਲੋਤੇ ਸੀ ਤੇ ਮੈਂ ਅੰਕਲ ਨੂੰ ਕਿਹਾ ਤੁਸੀਂ ਖਿਲਾ ਰਹੋ ਫਿਰ ਉਧਰੋਂ ਇਧਰੋਂ ਗੱਡੀ ਜਾਂਦੀ ਉਧਰ ਨੂੰ ਫਿਰ ਉਹਨਾਂ ਨੇ ਖਿਲਾ ਰਿਆ ਤੇ ਫਿਰ ਉਹਨਾਂ ਨੂੰ ਪਤਾ ਲੱਗਾ ਫਿਰ ਇੱਥੇ ਮੌਕੇ ਤੇ ਉਹ ਆਏ ਤੇ ਫਿਰ ਉਹਨਾਂ ਨੇ ਇੱਕ ਜਣਾ ਤੇ ਨਿਕਲ ਗਿਆ ਇਧਰਲੇ ਪਾਸੇ ਜਿਹੜਾ ਬੈਠਾ ਜਿਹੜਾ ਡਰਾਈਵਰ ਭਾਜੀ ਨਾਲ ਗੱਡੀ ਪਲਟ ਗਈ ਉਹ ਉਹਨਾਂ ਦੇ ਉੱਤੇ ਸਾਰੇ ਸ਼ੀਸ਼ੇ ਵਾਰਟ ਗਏ ਐਂਬੂਲੈਂਸ ਤੇ ਕਹਿੰਦੇ ਐਂਬੂਲੈਂਸ ਤੇ ਆਈ ਨਹੀਂ ਸੀ ਨਾ ਹਾਂਜੀ ਐਂਬੂਲੈਂਸ ਨਹੀਂ ਆਈ ਫਿਰ ਅੰਕਲ ਫੌਜੀ ਦੀ ਗੱਡੀ ਸੀ ਉਹਨਾਂ ਨੇ ਖੜਿਆ ਉਹਨਾਂ ਨੂੰ ਹਸਪੀਟਲ ਚ ਫਿਰ ਮੌਕੇ ਤੇ ਉਹਨਾਂ ਨੇ ਕ ਕੀਤਾ ਘਰ ਦੇ ਨਹੀਂ ਆ ਜੇ ਆਏ ਉਹ ਹੁਣ ਹਸਪੀਟਲ ਚ ਆ ਤੇ ਬਾਈ ਜਾਨ ਉਹਨਾਂ ਦੀ ਬਚਣ ਦਾ ਚਾਂਸ ਨਹੀਂ ਆ ਉਹਨਾਂ ਨੇ ਪਤਾ ਨਹੀਂ ਲੱਗਾ ਉਹ ਮੇਠਾ ਹੋ ਕੇ ਵੇਖਿਆ ਤੇ ਫਿਰ ਕਹਿੰਦੇ ਕਿ ਮੈਂ ਦੱਸਿਆ ਮੈਂ ਕਿਆ ਭਾਜੀ ਤੁਸੀਂ ਕੈਂਡ ਵਿੱਚ ਨਹੀਂ ਕੋਈ ਹੈਗਾ ਮੈਂ ਕਿਆ ਭਾਜੀ ਉਹਨਾਂ ਦੀ ਬਾਹ ਲੰਕਣ ਦੀ ਥਾਣੂ ਉਹਨਾਂ ਦੀ ਗੱਡੀ ਚ ਕੋਈ ਜ਼ਰੂਰ ਹੈਗਾ ਵਾ ਜਦੋਂ ਉਹਨਾਂ ਨੇ ਗੱਡੀ ਪਲਟੀ ਸੀ ਫਿਰ ਸਾਰੇ ਜਣੇ ਇੱਥੇ ਇਕੱਠੇ ਹੋਏ 10-15 ਜਣੇ ਉਹਨਾਂ ਨੇ ਗੱਡੀ ਸਿੱਧੀ ਕਰਕੇ ਫਿਰ ਉਹਨਾਂ ਵਿੱਚੋਂ ਕੱਢਿਆ ਬਸ ਕੁਣ ਆਕਸੀਡੈਂਟ ਕੇਸ ਆਇਆ ਨੇ ਦੋ ਬੱਚੇ ਸੀਗੇ ਇੱਕ 20 ਸਾਲ ਦਾ ਐ ਤੇ ਇੱਕ 22 ਸਾਲ ਦਾ ਤੇ ਆ ਕਾਈਡਰ ਜੰਕਸ਼ਨ ਤੇ ਐਕਸੀਡੈਂਟ ਹੋਇਆ ਕੋਈ ਸਾਈਡ ਮਾਰ ਗਿਆ ਤਾਂ ਬੱਚੇ ਕਾਫੀ ਸੀਰੀਅਸ ਸੀਗੇ ਆਪਾਂ ਫਰਸਟ ایڈ ਦੇ ਕੇ ਉਹਨਾਂ ਨੂੰ 108 ਐਂਬੂਲੈਂਸ ਤੇ ਹੀ ਇੱਥੇ ਲਿਆਂਦਾ ਸੀਗਾ ਤੇ 108 ਤੇ ਹੀ ਅੱਗੇ ਆਪਾਂ ਉਹਨਾਂ ਨੂੰ ਸਿਵਲ ਹਸਪੀਟਲ ਗੁਰਦਾਸਪੁਰ ਰੈਫਰ ਕੀਤਾ ਸੀਰੀਅਸ ਹੈਗੇ ਬੱਚੇ ਤਾਂ ਇਹ ਕੀ ਗੱਲ ਹੋਈ ਅੱਜ ਕਿ ਮੇਰਾ ਸਾਰੇ ਘਟੀ ਲੈ ਕੇ ਆਏ ਦੋ ਮਿੰਟ ਇੱਕ ਨਾਲ ਤੇ ਦੋਸਤ ਪਤਾ ਨਹੀਂ ਸਾਨੂੰ ਤੇ ਪਤਾ ਨਹੀਂ ਕਿਹੜੇ ਵਾਲੇ ਨੇ ਇੱਥੇ ਆ ਗਏ ਨੇ ਦੋਵੇਂ ਦੋਵੇਂ ਦਾ ਮੁਲਾਕਾਤ ਹੋ ਗਿਆ 1.5 ਘੰਟੇ ਬਾਅਦ ਫੋਨ ਆਇਆ ਵੀ ਤੇ ਅਸੀਂ ਆਣ ਕੇ ਵੇਖਿਆ ਜੀ ਕੋਈ